ਸਭ ਜਗ ਫਿਰ ਮੈਂ ਦੇਖਿਆ ਹਰਿ ਇੱਕੋ ਦਾਤਾ। ਸਾਰਾ ਜਗਤ ਫਿਰ ਕੇ ਦੇਖ ਲਿਆ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸਰਣਾਈ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਇ। ਬਈ ਮੈਨੂੰ ਹੁਣ ਭਗਤੀ ਲਾਓ, ਮੈਂ ਤੇ ਸਾਰੇ ਪਾਸੇ ਧੱਕੇ ਖਾ ਆਇਆ, ਸਾਰੇ ਪਾਸੇ। ਬਰਸ ਏਕ ਹਉ ਫਿਰੂੰ ਕਿਨੈ ਨਾ ਪਰਚੋ ਲਾਇਓ, ਕਹਤੇ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਭੱਟ ਜੀ ਨੇ ਵੀ ਕਿਹਾ ਬਈ ਧੰਨ ਗੁਰੂ ਅਰਜਨ ਦੇਵ ਮਹਾਰਾਜ, ਬੜੇ ਧੱਕੇ ਖਾਧੇ, ਸੱਚੇ ਪਾਤਸ਼ਾਹ ਤੁਸੀਂ ਰਹਿਮਤ ਕਰੋ। ਇੱਕ ਤੁਸੀਂ ਹੀ ਸੜਦੇ ਹਿਰਦੇ, ਬਲਦੇ ਹਿਰਦੇ ਨੂੰ ਠਾਰਨ ਵਾਸਤੇ ਇੱਥੇ ਤਪਤ ਮਾਹੇ ਠਾਂਡ ਵਰਤਾਈ, ਆਨੰਦ ਭਇਆ ਦੁੱਖ ਨਾਠੇ ਪਾਈ। ਰਹਿਮਤ ਹੋ। ਸਭ ਜਗ ਫਿਰ ਮੈਂ ਦੇਖਿਆ, ਧੰਨ ਗੁਰੂ ਅਮਰਦਾਸ ਜੀ ਦਾ ਇਹ ਬਚਨ ਹੈ ਜੀ। ਪੌੜੀ, ਮੈਂ ਸਾਰਾ ਜਗਤ ਫਿਰ ਕੇ ਦੇਖ ਲਿਆ, ਹਰ ਇੱਕੋ ਦਾਤਾ, ਇੱਕੋ ਖਸਮ ਆਨੰਦ ਦੇਣ ਵਾਲਾ, ਉਪਾਇ ਕਿਤੈ ਨਾ ਪਾਈਐ ਹਰ ਕਰਮ ਵਿਧਾਤਾ। ਕਰਮ ਕਹਿੰਦੇ ਬਖਸ਼ਿਸ਼ ਦੇਣ ਵਾਲਾ, ਲਿਖਣ ਵਾਲਾ ਸਾਡੇ ਮਸਤਕ ਤੇ ਕਿ ਹਾਂ ਤੂੰ ਲਿਖ ਦੇ ਸੱਚਾ ਪਾਤਸ਼ਾਹ, ਸਾਡੀ ਵੀ ਰਹਿਮਤ ਲਿਖ ਦੇ ਸਾਡੇ ਮੱਥੇ ਤੇ, ਸਾਡੇ ਮੱਥੇ ਤੇ ਵੀ ਬਖਸ਼ੀਸ਼ ਲਿਖ ਦੇ, ਸਾਡੇ ਮੱਥੇ ਤੇ ਦਾਗ ਲਾ ਦੇ। ਲਾਲ ਸਗ ਏ ਗੁਲਾਮ ਗੁਰੂ ਗੋਬਿੰਦ ਸਿੰਘ, ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ, ਕਮਨ ਤਰੀਨ ਕਮਾਨ ਗੁਰੂ ਗੋਬਿੰਦ ਸਿੰਘ, ਹੇਜਾ ਚੀਨੇ ਖਾਨ ਗੁਰੂ ਗੋਬਿੰਦ ਸਿੰਘ। ਭਾਈ ਨੰਦ ਲਾਲ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਮੇਰੇ ਮੱਥੇ ਤੇ ਪੱਕੀ ਮੋਹਰ ਲਾ ਦਿਓ। ਕਿਉਂ? ਕਹਿੰਦੇ ਜੇ ਮੈਂ ਕਿਸੇ ਦਰ ਤੇ ਵੀ ਜਾਵਾਂ ਨਾ, ਅਗਲਾ ਮੈਨੂੰ ਵੜਨ ਨਾ ਦੇ ਤੇ ਕਹੇ ਤੇਰੇ ਮੱਥੇ ਤੇ ਗੁਰੂ ਗੋਬਿੰਦ ਸਿੰਘ ਦਾ ਦਾਗ ਹੈ, ਤੂੰ ਇੱਥੇ ਕੀ ਕਰਦਾ ਹੈ?